ਯਾਰ ਪੂਰਾ ਸੱਚ ਥੋੜੀ ਦੱਸੀ ਦਾ। ਮੈਨੂੰ ਇੰਜ ਲੱਗਣ ਡਿਆ ਕਿ ਆਪਣਾ ਸਵਰਗਾਂ ਦੇ ਵਿੱਚ ਜਾਂਦੇ ਹੁੰਦੇ ਆ।
ਓ ਯਾਰ ਮੇਰੇ ਗੱਲ
ਛੋਟੀ ਭੈਣ।
ਇਹਨੂੰ ਪੜ੍ਹਾਈ ਦਾ ਸਟ੍ਰੈਸ ਨਹੀਂ ਹੁੰਦਾ, ਇਹਨੂੰ ਇਸ ਗੱਲ ਦਾ ਸਟ੍ਰੈਸ ਹੁੰਦਾ।
ਅਕਾਲ, ਮੇਰਾ ਨਾਮ ਹੈ ਤੇਗਵੀਰ ਕੌਰ ਤੇ ਗਲਾ ਖਰਾਬ ਹੋਣ ਕਰਕੇ ਮੇਰੀ ਆਵਾਜ਼ ਥੋੜੀ ਚੇਂਜ ਹੋ ਗਈ ਆ।
ਕੀ ਹਾਲ ਹੈ ਤੇਗਵੀਰ, ਠੀਕ ਹੋ?
ਹਾਂਜੀ ਹਾਂਜੀ ਵੀਰੇ, ਮੈਂ ਠੀਕ ਹਾਂ ਜੀ।
ਤੇਰੀ ਆਵਾਜ਼ ਜਮਾਂ ਹੀ ਸਨੀ ਵਰਗੀ ਹੋਈ।
ਬੋਲਣਾ ਤੁਹਾਨੂੰ ਨਹੀਂ ਆਉਂਦਿਆ।
ਡਿਕਸ਼ਨਰੀ ਦਾ ਵਰਡ ਹੈ।
ਉਹ ਤੁਸੀਂ ਕਹੋ ਨਾ ਐਚ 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 ਕਹੀ ਜਾਂਦੇ ਜਿਹੜੇ।
Welcome back to channel.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਬਹੁਤ ਬਹੁਤ ਸਵਾਗਤ ਹੈ ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਸੋ ਅੱਜ ਦਾ ਵਲੋਗ ਕਿਸ ਰਿਗਾਰਡਿੰਗ ਹੋਏਗਾ ਉਹ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਿਸੇ ਨਾਲ ਮਿਲਾਉਣਾ ਚਾਹੂੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਨੇ ਗੁਰਪ੍ਰਤਾਪ ਸਿੰਘ। ਕੌਣ ਤੁਸੀਂ ਭਾਈ ਦੱਸੋ?
ਮੈਂ ਅੱਜ ਸਾਡੇ ਸਕੂਲ, ਮੈਂ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਪੜ੍ਹਿਆ ਤੇ ਸਾਡੇ ਸਕੂਲ ਹਰ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਪੁਰਬ ਤੇ ਨਗਰ ਕੀਰਤਨ ਕੱਢਦੇ ਆ, ਤੇ ਅੱਜ ਵੀ ਉਹੀ ਨਗਰ ਕੀਰਤਨ ਆ। ਤੇ ਪਹਿਲਾਂ ਮੈਂ ਆਉਂਦਾ ਹੁੰਦਾ ਸੀਗਾ ਐਜ਼ ਅ ਸਟੂਡੈਂਟ, ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਭਾਜੀ ਥੋੜੇ ਬਿਜ਼ੀ ਸੀਗੇ ਸਾਡੇ ਗੱਤਕੇ ਵਾਲੇ ਉਸਤਾਦ ਜੀ, ਤੇ ਉਹਨਾਂ ਨੇ ਫਿਰ ਮੈਨੂੰ ਭੇਜਿਆ ਵਾ ਟੀਮ ਨੂੰ ਲੈ ਕੇ ਜਾਣ ਲਈ, ਤੇ ਤਾਂ ਕਰਕੇ ਅਸੀਂ ਅੱਜ ਆਏ ਹਾਂ ਦੁਬਾਰਾ।
ਮਤਲਬ ਅਸੀਂ ਅੱਜ ਇੱਕ ਟੀਮ ਲੈ ਕੇ ਜਾ ਰਹੇ ਹਾਂ ਨਗਰ ਕੀਰਤਨ ਦੇ ਉੱਤੇ।
ਹਾਂਜੀ।
ਮੈਂ ਕਿਉਂ ਆਈ ਹਾਂ ਇਹ? ਕਿਉਂ ਆਈ ਹਾਂ ਮੈਂ? ਅੱਛਾ, ਮਤਲਬ ਕਿ ਇਕੱਲੇ ਹੀ ਨਾ, ਤੇ ਦਮਾਲੇ ਵੀ ਸਜਾਣੇ ਸੀ ਸ਼ਾਇਦ ਬੱਚਿਆਂ ਦੇ, ਬੱਚੇ ਦਮਾਲੇ ਵਗੈਰਾ ਵੀ ਸਜਾਣੇ ਸੀ ਤੇ ਤਿਆਰ ਵਗੈਰਾ ਵੀ ਕਰਨਾ ਸੀ।
ਬੱਚਿਆਂ ਸਜਾਉਣੇ
ਤੇ ਫਿਰ ਮੈਂ ਫ੍ਰੀ ਸੀ ਤੇ ਇਹ ਸਾਡੇ ਨਾਲ ਯੂਨੀਵਰਸਿਟੀ ਪੜ੍ਹਦੇ ਆ, ਸੋ ਸਾਡੇ ਟਾਕਰੇ ਉੱਥੇ ਹੋਏ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਚੜ੍ਹਦੀ ਕਲਾ ਆ। ਸੋ ਹੁਣ ਅਸੀਂ ਮਤਲਬ ਸਕੂਲ ਪਹੁੰਚ ਚੁੱਕੇ ਆ ਆਲਮੋਸਟ, ਤੇ ਇੱਧਰੋਂ ਹੁਣ ਅਸੀਂ ਨੀਚੇ ਚੱਲੇ ਆ, ਮਤਲਬ ਕਿੱਥੇ ਚੱਲੇ ਆ? ਬਾਹਰ ਚੱਲੇ ਆ ਫਿਲਹਾਲ ਤੇ।
ਬਾਹਰ ਚਲੋ।
ਨੀਚੇ ਚੱਲੇ ਆ। ਹਸਪੀਟਲ ਰਹਿ ਰਹਿ ਕੇ ਮੈਨੂੰ ਆਦਤ ਪਈ ਬੇਸਮੈਂਟ 'ਚ ਜਾਣ ਦੀ।
ਚਲੋ।
ਤੇ ਮਿਲਦੇ ਆ ਹੁਣ ਅੱਗੇ। ਧੁੰਦ ਦੇਖੋ ਤੁਸੀਂ, ਅੱਠ ਵਜੇ ਤੋਂ ਉੱਪਰ ਟਾਈਮ ਹੋ ਚੁੱਕਿਆ ਆ। ਵੈਸੇ ਹੋ ਗਿਆ ਨਾ ਅੱਠ ਵਜੇ ਤੋਂ ਉੱਤੇ ਟਾਈਮ, ਤੇ ਧੁੰਦ ਕਹਿੰਦੀ ਹੈ ਨਾ ਅੱਜ ਦਾ ਦਿਨ ਸਿਰਫ ਮੇਰਾ ਆ। ਅਸੀਂ ਤੇ ਬਸ ਐਵੇਂ ਆਏ ਆ ਧੁੰਦ ਸੇਕਣ, ਹੱਥ ਤੇ ਜਾਮ ਹੋਏ ਪਏ ਆ ਸਾਡੇ। ਅਸੀਂ ਫਿਲਹਾਲ ਹੁਣ ਇੱਕ ਬੱਚੇ ਦੇ ਦਮਾਲਾ ਸਜਾਣਾ ਸੀ, ਸਜਾਇਆ ਆਏ ਆ, ਤੇ ਹੁਣ ਧੁੰਦ ਦਾ ਆਨੰਦ ਮਾਣ ਰਹੇ ਆ। ਇੰਨੀ ਜ਼ਿਆਦਾ ਠੰਡ ਆ ਕਿ ਇਹਨਾਂ ਦੇ ਬੱਚੇ ਪੂਰੇ ਨਹੀਂ ਆਏ। ਬੱਚੇ ਪੂਰੇ ਨਹੀਂ ਨਾ ਆਏ, ਬੱਚੇ ਪੂਰੇ ਨਹੀਂ ਨਾ ਆਏ।
ਬੱਚੇ ਆਏ ਹੀ ਪੰਜ ਤੇ
ਉਹ ਯਾਰ ਪੂਰਾ ਸੱਚ ਥੋੜੀ ਦੱਸੀ ਦਾ।
ਠੰਡ ਨੇ ਬੱਚੇ ਰੋਕ ਛੱਡੇ।
ਠੰਡ ਨੇ ਬੱਚੇ ਰੋਕ ਛੱਡੇ ਆ। ਪੰਜ ਬੱਚੇ ਆਏ, ਬਹੁਤ ਜ਼ਿਆਦਾ ਆਏ। ਤੇ ਮੈਨੂੰ ਇੱਥੇ ਭੀੜ ਵੀ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀ ਪਈ ਆ ਫਿਲਹਾਲ। ਓਏ ਵਿਚਾਰੀ ਇੱਕ ਟਰਾਲੀ, ਆਹੋ ਟਰਾਲੀ 'ਚ ਇੰਨੀ ਸੰਗਤ ਬੈਠੀ ਆ ਕਿ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਅੱਧੀ ਤੇ ਧੁੰਦ ਨਾਲ ਹੀ ਲੁੱਕੀ ਪਈ ਆ ਇਹ।
ਟਰਾਲੀ ਦੀ ਸੰਗਤ ਲੱਦੀ ਪਈ ਆ। ਦਸਵੀਂ ਗਿਆਰਵੀਂ ਫਸਟ।
ਅੱਛਾ, ਮੈਂ ਇੱਕ ਰਾਜ ਦੀ ਗੱਲ ਦੱਸਾਂ, ਇਹ ਵੇਖਣ ਨੂੰ ਕਿੰਨਾ ਵੱਡਾ ਲੱਗਦਾ ਨਾ, ਆਪਣੀ ਉਮਰ ਦੱਸਣਾ ਚਾਹੋਗੇ ਕਿਸੇ ਨੂੰ?
ਹਾਂਜੀ ਹਾਂਜੀ। ਰਿਵੀਲ ਤਾਂ ਵੈਸੇ ਨਹੀਂ ਕਰਨੀ ਚਾਹੀਦੀ, ਪਰ ਮੈਂ ਫਿਲਹਾਲ ਪੈਂਤੀ ਕੁ ਸਾਲ ਦਾ ਹਾਂ।
ਹਾਂ, ਠੀਕ ਹੈ, ਪਰ ਬਾਲ ਬੱਚੇ ਵੀ ਬਥੇਰੇ ਹੋਣੇ ਤੁਹਾਡੇ। ਬਸ ਜ਼ਿਆਦਾ ਕੁਝ ਨਹੀਂ, ਰੀਸੈਂਟਲੀ ਇਹਨੇ ਪਲੱਸ ਟੂ ਪਲੱਸ ਟੂ ਪਾਸ ਕੀਤੀ ਆ ਪੈਂਤੀ ਸਾਲ ਦੇ ਵਿੱਚ ਰੀਸੈਂਟਲੀ। ਜ਼ਿਆਦਾ ਕੁਝ ਨਹੀਂ, ਬਸ ਬਾਕੀ ਉਮਰ ਦਾ ਅੰਦਾਜ਼ਾ ਲਾਇਆ ਜਾ ਸਕਦਾ।
ਨਹੀਂ ਨਹੀਂ, ਅਠਾਰਾਂ ਟੱਪ ਗਿਆ ਮੈਂ, ਲੀਗਲ ਹੋ ਗਿਆ ਮੈਂ,
ਵਿਚਾਰਾ ਵੇਖਣ 'ਚ, ਓ ਮਾਈ ਗੋਡ, ਅਠਾਰਾਂ ਟੱਪ ਗਿਆ, ਪਾਨੇ ਮੈਡਲ ਤੇਰੇ ਗਲ 'ਚ।
ਲੀਗਲ ਹੋ ਗਿਆ ਮੈਂ।
ਲੀਗਲ ਪਹਿਲਾਂ ਇਲੀਗਲ ਹੀ ਦੁਨੀਆ ਦੇ ਵਿੱਚ ਇਲੀਗਲੀ ਆਈ ਹੈ। ਮੈਨੂੰ ਇੰਝ ਲੱਗਣ ਡਿਆ ਵਾ ਕਿ ਆਪਣਾ ਸਵਰਗਾਂ ਦੇ ਵਿੱਚ ਜਾਂਦੇ ਹੁੰਦੇ ਆ। ਪਿੱਛੇ ਵੀ ਚਿੱਟਾ ਯਾ ਨਹੀਂ, ਚਿੱਟਾ ਚਿੱਟਾ, ਧੁੰਦ ਧੁੰਦ।
ਸਾਰੇ ਪਾਸੇ ਬੱਦਲ ਬੱਦਲ ਹਨਾ, ਇਲਾਹੀ ਨੂਰ ਦੇ ਦਰਸ਼ਨ ਹੋਣ ਹੁੰਦੇ ਹੈ।
ਵਾਹ, ਐ ਲੱਗਦਾ ਨਾ ਜਿਵੇਂ ਸਵਰਗਾਂ ਦੇ ਵਿੱਚ ਸਿੱਧਾ ਹੀ ਮਹਾਰਾਜ ਦੇ ਕੋਲ ਜਾਂਦੇ ਆ, ਕਿਤੇ ਹੋਰ ਹੀ ਨਾ ਪਹੁੰਚੇ ਹੋਈਏ।
ਜਿੰਨੀ ਧੁੰਦ ਆ ਕੁਝ ਪਤਾ ਵੀ ਨਹੀਂ ਹੈ।
ਆਪਣਾ ਹੱਥ ਭੇਜਣਾ ਅੱਗੇ ਜਿੱਦਾਂ ਦੀ ਧੁੰਦ ਐ, ਇੰਝ ਹੀ ਲੱਗਣ ਡਿਆ ਗਏ ਗਏ ਸਾਰਾ ਹੀ ਚਿੱਟਾ ਚਿੱਟਾ ਆਇਆ, ਦਿਖਣ ਹੀ ਨਹੀਂ ਦਿਆ ਅਸੀਂ ਜਾਣ ਕਿੱਥੇ ਗਏ ਆ।
ਆ ਆ ਵੇਖ ਲਓ, ਅਸੀਂ ਆਪਣੇ ਸਕੂਲ ਵਾਲਾ ਮੋੜ ਮੁੜ ਗਏ ਕਿ ਨਹੀਂ ਭਲਾ?
ਮੁੜ ਗਏ ਆ, ਮੁੜ ਗਏ ਆ। ਸੋ ਹੁਣ ਅਸੀਂ ਕਿੱਥੇ ਪਹੁੰਚ ਗਏ? C K D, ਜਿਹੜਾ ਜੀਟੀ ਰੋਡ ਤੇ ਆ, ਮਤਲਬ ਜਦੋਂ ਯੂਨੀਵਰਸ, ਹਾਂ, ਮੇਨ ਬ੍ਰਾਂਚ ਰੇਲਵੇ ਸਟੇਸ਼ਨ ਤੇ ਅੱਗੇ ਆ ਨਾਲ ਹੀ, ਹਨਾ?
ਮੇਨ ਬ੍ਰਾਂਚ
ਯੈਸ,
ਸਾਡੀ ਬ੍ਰਾਂਚ ਹੈਗੀ ਮਜੀਠਾ ਬਾਈਪਾਸ।
ਆ ਮਜੀਠਾ ਰੋਡ ਤੋਂ ਆਏ ਆਪਾਂ।
ਇੱਥੇ ਹਰਕ੍ਰਿਸ਼ਨ ਪਬਲਿਕ ਸਕੂਲ ਦੀਆਂ ਸਾਰੀਆਂ ਬ੍ਰਾਂਚਾਂ ਆਈਆਂ ਹੋਈਆਂ ਸੀ ਅਤੇ ਇਸ ਤੋਂ ਬਾਅਦ 'ਚੋਂ ਅਸੀਂ ਦੁੱਧ ਛਕਿਆ ਅਤੇ ਨਾਲ ਬ੍ਰੈਡ ਦੇ ਪਕੌੜੇ ਸੀ, ਫਿਰ ਮਹਾਰਾਜ ਦਾ ਸਰੂਪ ਸੀ ਅਤੇ ਇਸ ਤੋਂ ਬਾਅਦ 'ਚੋਂ ਫਿਰ ਸਭ ਨੇ ਚਾਲੇ ਪਾਏ। ਤਕਰੀਬਨ ਸਾਢੇ ਨੌ ਦੇ ਲਾਗੇ ਸਟਾਰਟ ਹੋ ਗਿਆ ਹੋਇਆ ਸੀ ਨਗਰ ਕੀਰਤਨ ਅਤੇ ਇਹ ਤਕਰੀਬਨ ਸਿਰਫ ਇੱਕ ਕੁ ਘੰਟੇ ਦਾ ਹੁੰਦਾ ਆ, ਇੱਥੋਂ ਸਕੂਲ ਤੋਂ ਸਿੱਧਾ ਦਰਬਾਰ ਸਾਹਿਬ ਜਾਂਦਾ ਆ। ਬੱਚੇ ਇਹਨਾਂ ਦੇ ਠੰਡ ਕਰਕੇ ਘੱਟ ਆਏ ਸੀ ਅਤੇ ਫਿਰ ਉਸ ਕਰਕੇ ਫਿਰ ਅਸੀਂ ਵੀ ਵਿੱਚ ਭਾਗੀਦਾਰੀ ਪਾਈ ਤਾਂ ਕਿ ਅਖਾੜਾ ਖਾਲੀ ਨਾ ਜਾਵੇ। ਠੰਡ ਇਸ ਦਿਨ ਸੱਚੀ ਬਹੁਤ ਜ਼ਿਆਦਾ ਹੈ। ਤੁਸੀਂ ਵੀ ਹੁਣ ਦੇਖ ਸਕਦੇ ਪੁਲ ਚੜ੍ਹਦੇ ਪਏ ਆ ਅਤੇ ਆਸੇ ਪਾਸੇ ਸਾਰੇ ਕਿਤੇ ਧੁੰਦ ਹੀ ਆ। ਦੇਖੋ ਪਿੱਛੇ ਵੀ ਸਾਰਾ ਚਿੱਟਾ ਹੀ ਹੋਇਆ ਪਿਆ ਆ। ਅਤੇ ਸਿੱਧਾ ਇੱਧਰੋਂ ਪੁਲ ਚੜ੍ਹ ਕੇ ਇਹ ਪੁਲ ਉਤਰਨਾ ਹੀ ਉੱਥੇ ਹਾਲ ਬਾਜ਼ਾਰ ਸੀ ਅਤੇ ਹਾਲ ਬਾਜ਼ਾਰ ਦੇ ਨਾਲ ਹੀ ਫਿਰ ਦਰਬਾਰ ਸਾਹਿਬ ਪੈ ਜਾਂਦਾ ਹੈਗਾ ਵਾ। ਉਹ ਤੁਸੀਂ ਅੱਗੇ ਜੁੜੇ ਰਹੋ, ਤੁਸੀਂ ਦੇਖੋਗੇ ਉਹਨੂੰ ਵੀ। ਇਸ ਤੋਂ ਪਹਿਲਾਂ ਕਿ ਤੁਸੀਂ ਸਭ ਸੋਚੋ ਕਿ ਮੈਂ ਖੱਬੂ ਹਾਂ, ਮੈਂ ਆਪ ਹੀ ਦੱਸ ਦੇਵਾਂ ਕਿ ਮੈਂ ਦੋਵੇਂ ਹੱਥਾਂ ਨਾਲ ਚੱਕਰ ਘੁਮਾ ਲੈਂਦੀ ਹਾਂ।
ਕਰ ਜਾਵੇ, ਸੁਣ ਕੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰੇ ਅਕਾਲ ਕਾਲ ਤੇਗ ਤੇਗ ਫਤਿਹ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇਸੇ ਤਰ੍ਹਾਂ ਚੱਲਦੇ ਚੱਲਦੇ ਅਤੇ ਬੱਚਿਆਂ ਦੇ ਸਹਿਯੋਗ ਦੇ ਨਾਲ ਅਸੀਂ ਹੁਣ ਹਾਲ ਬਾਜ਼ਾਰ ਪਹੁੰਚ ਚੁੱਕੇ ਸੀ ਅਤੇ ਇਸ ਤੋਂ ਬਾਅਦ 'ਚੋਂ ਹਾਲ ਬਾਜ਼ਾਰ ਕ੍ਰੋਸ ਕਰਕੇ ਫਿਰ ਖੁੱਲ੍ਹੀ ਜਗ੍ਹਾ ਆਈ ਸੀ, ਫਿਰ ਅਸੀਂ ਉੱਥੇ ਵਾਰੀ ਲਾਈ ਸੀ। ਅਤੇ ਇਸ ਦੇ ਨਾਲ ਹੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਕਰ ਲਿਓ ਸਬਸਕ੍ਰਾਈਬ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵਲੋਗ ਕਿਵੇਂ ਦਾ ਲੱਗਦਾ ਆ। ਜੇ ਕੋਈ ਕਮੀ ਪੇਸ਼ੀ ਹੋਏ, ਭੁੱਲਾ ਚੁੱਕ ਹੋ ਗਈ ਹੋਵੇ, ਉਹ ਵੀ ਦੱਸਣਾ ਕਰੋ ਤਾਂ ਕਿ ਅਸੀਂ ਅੱਗੇ ਤੋਂ ਇੰਪਰੂਵਮੈਂਟ ਕਰ ਸਕੀਏ, ਕਿਉਂਕਿ ਅਸੀਂ ਵੀ ਬੱਚੇ ਹਾਂ, ਹੈ ਨਾ, ਅਸੀਂ ਵੀ ਸਿੱਖ ਰਹੇ ਹਾਂ ਅਤੇ ਸਿੱਖ ਦਾ ਕੰਮ ਹੀ ਹੈ ਸਿੱਖਣਾ। ਇਸ ਦੇ ਨਾਲ ਹੀ ਹੁਣ ਅਸੀਂ ਰੰਗ ਪੰਜਾਬ ਦੇ ਲਾਗੇ ਪਹੁੰਚ ਚੁੱਕੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸਾਰਾ ਰੰਗ ਪੰਜਾਬ ਦੀ ਬਿਲਡਿੰਗ ਸੀ। ਅਤੇ ਇਸ ਤੋਂ ਬਾਅਦ 'ਚ ਤੁਸੀਂ ਦੇਖੋ ਜੋ ਕਬੂਤਰ ਆਪਣੀ ਕਰਤੱਵ ਦਿਖਾ ਰਹੇ ਨੇ, ਉਹ ਕਹਿੰਦੇ ਕਿ ਤੁਸੀਂ ਵੀ ਦਿਖਾ ਰਹੇ ਹੋ ਅਤੇ ਅਸੀਂ ਕਿਉਂ ਪਿੱਛੇ ਰਹੀਏ।
ਹੋ ਗਈ ਬੱਸ?
ਓਏ ਤੂੰ ਹੁਣ ਬੋਲਦੀ ਆ, ਹੁਣ ਨਹੀਂ ਬੱਸ ਨਹੀਂ ਹੋਈ ਵੈਸੇ। ਇੱਕ ਘੰਟੇ ਦਾ ਨਗਰ ਕੀਰਤਨ ਨਹੀਂ, ਅਸੀਂ ਤੇ ਯਾਰ ਪੂਰੇ ਪੂਰੇ ਦਿਨ ਦੇ ਵੀ ਭੁਗਤਾਏ ਹੋਏ ਆ ਐਕਚੁਅਲ ਦੇ ਵਿੱਚ।
ਠੀਕ ਆ।
ਕਿੰਨਾ ਟਾਈਮ ਹੋਇਆ?
ਟਾਈਮ ਹੋ ਗਿਆ ਗਿਆਰਾਂ ਕੁ ਵੱਜ ਗਏ।
ਗਿਆਰਾਂ ਵਜੇ ਆ ਤੇ ਨੌ ਵਜੇ ਸਟਾਰਟ, ਸਾਢੇ ਨੌ ਸਟਾਰਟ ਹੋਇਆ ਸੀ ਤੇ ਗਿਆਰਾਂ ਵਜੇ ਤੱਕ ਸਮਾਪਤੀ ਹੋ ਗਈ ਦਰਬਾਰ ਸਾਹਿਬ ਤੋਂ।
ਹੂੰ
ਨਗਰ ਕੀਰਤਨ ਤੋਂ ਆਲਮੋਸਟ ਫ੍ਰੀ ਹੋ ਚੁੱਕੇ ਆ ਤੇ ਅਸੀਂ
ਇੱਕ ਘੰਟੇ ਦਾ ਨਗਰ ਕੀਰਤਨ ਸੀਗਾ, ਪ੍ਰਭਾਤ ਫੇਰੀ ਲੰਬੀ ਹੁੰਦੀ ਨਗਰ ਕੀਰਤਨ ਤੋਂ।
ਉਹ ਛੋਟੀ ਪ੍ਰਭਾਤ ਫੇਰੀ ਵੀ can say ਨਗਰ ਕੀਰਤਨ ਦੇ ਚਲੋ ਨਹੀਂ ਹੀ ਫੇਰੇ ਤੋਂ ਹਿਸਾਬ ਨਾਲ।
ਕਹਿ ਹੀ ਸਕਦੇ ਆ, ਪ੍ਰਭਾਤ ਫੇਰੀ ਚ ਮਹਾਰਾਜ ਸਰੂਪ ਨੀ ਨਾਲ ਹੁੰਦਾ, ਇੱਥੇ ਬਸ ਮਹਾਰਾਜ ਦਾ ਸਰੂਪ ਨਾਲ ਹੀ ਫਰਕ ਸਿਰਫ ਇੰਨਾ ਕੁ ਹੀ ਆ।
ਹੂੰ ਤੇ ਹਾਂ, ਅੱਜ ਮੈਂ ਸਵੇਰੇ ਸਵੇਰੇ ਸੁੱਖ ਨਾਲ ਪ੍ਰਭਾਤ ਫੇਰੀ ਦੇ ਵੀ ਦਰਸ਼ਨ ਕਰਕੇ ਆਈ, ਜਿੰਨੀ ਛੇਤੀ ਮੈਂ ਆਈ ਆ।
ਹੈਗੀ ਪ੍ਰਭਾਤ ਫੇਰੀ ਉਸ
ਜਾਓ ਭਾਜੀ, ਰੋਕਿਆ ਕਿਸੇ ਨੇ ਤੁਹਾਨੂੰ?
ਅੰਮ੍ਰਿਤਸਰ ਦੇ ਰਿਕਸ਼- ਰਿਕਸ਼ੇ ਵਾਲੇ ਨਾ, ਰਿਸ- ਰਿਸ਼ਕੇ ਵਾਲੇ।
ਆ ਰਿਸਕੇ ਵਾਲੇ, ਰਿਸਕੇ ਵਾਲੇ। ਅਹ ਮਤਲਬ ਹੁਣ ਅਸੀਂ ਇੱਥੋਂ ਫ੍ਰੀ ਹੋ ਗਏ ਆ। ਬਹੁਤ ਜ਼ਿਆਦਾ ਰੌਲਾ ਆ, ਮੇਰੇ ਹਰ ਇੱਕ ਵਲੋਗ ਵਿੱਚ ਵੈਸੇ ਰੌਲਾ ਹੁੰਦਾ ਹੀ ਹੁੰਦਾ ਵਾ। ਐਵੇਂ ਸੌਖੀ ਪਈ ਕਿਰਤ ਕਰਨੀ। ਅਸੀਂ ਹੁਣ ਵੈਸੇ ਬੱਸ ਦੇ ਵਿੱਚ ਜਾਂਦੇ, ਬੱਸ ਤੋਂ ਬਾਅਦ ਚੋਂ ਵਾਪਸ ਅਸੀਂ ਸਕੂਲ ਜਾਵਾਂਗੇ ਤੇ ਸਕੂਲ ਤੋਂ ਬਾਅਦ ਚੋਂ ਆਪੋ ਆਪਣੇ ਕੰਮਾਂ ਨੂੰ ਜਾਵਾਂਗੇ।
ਸਕੂਲ ਤੋਂ ਬਾਅਦ ਕੰਮ ਕਾਰ।
ਨਹੀਂ ਵੈਸੇ ਕਿਤੇ ਹੋਰ ਵੀ ਜਾਣਾ ਵਾ, ਉਹ ਜਦੋਂ ਨਾਲ ਜੁੜੇ ਰਹੋਗੇ ਵੇਖ ਜਾਓਗੇ। ਮੈਨੂੰ ਨਾ ਯਾਦ ਆਇਆ, ਛੋਟੀ ਭੈਣ, ਮੈਨੂੰ ਨਾ ਯਾਦ ਆਇਆ, ਰੁਕ ਜਾਓ। ਕੋਟ ਦੀ ਜੇਬ ਨਹੀਂ ਲੱਭਣ ਦੀ ਯਾਰ ਮੈਨੂੰ। ਮੈਂ ਸਪੈਸ਼ਲੀ ਸਾਂਭ ਕੇ ਰੱਖਿਆ ਵਾ ਜਿਹੜਾ ਮੈਨੂੰ ਗਿਫਟ ਮਿਲਿਆ ਇੰਨਾ ਮਤਲਬ। Thank you. ਮੇਰਾ ਨਾ ਸੀਰੀਅਸਲੀ ਚੋਕਲੇਟ ਖਾਣ ਨੂੰ ਦਿਲ ਕਰਨ ਡਿਆ, ਪਰ ਮੈਨੂੰ ਮਿਲ ਗਈ ਅੱਜ। ਮੈਂ ਅੱਗੇ ਇਹਨੂੰ ਕਹਿਣ ਡਈ ਆ, ਮੇਰੇ ਘਰ ਲਾਗੇ ਪਹੁੰਚ ਗਏ ਆਪਾਂ।
ਮੈਂ ਕਿ ਮੈਂ ਖੋ ਕੇ ਖਾ ਲੈਂਦਾ ਹੁੰਦਾ ਤੇ ਲਿਆ ਲਿਆ
ਕਿੰਨਾ ਪਿਆਰ ਦੋਵਾਂ ਦੇ ਵਿੱਚ ਹੈ। ਕੁਛ ਕਿਹਾ?
ਓਏ ਏਦਾਂ ਕਰਕੇ
ਬਸ ਬਸ, ਜਜ਼ਬਾਤਾਂ ਤੇ ਕੰਟਰੋਲ ਰੱਖ ਤਾਰੀ।
ਆ ਗਿਆ ਉਹਦਾ ਘਰ ਆ ਗਿਆ, ਉਹਨੂੰ ਭੇਜੋ।
ਅੱਛਾ, ਘਰ ਆ ਗਿਆ ਤੁਹਾਡਾ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਮਤਲਬ ਉੱਥੋਂ ਹੋ ਕੇ ਹੁਣ ਅਸੀਂ ਆ ਗਏ ਵਾਪਸ ਸਕੂਲ। ਇਹ ਬਟਾਲਾ ਲਾਗੇ, ਅ, ਬਟਾਲੇ ਲਾਗੇ ਪੈਂਦੀ ਨਾ branch, sorry, Majitha road bypass, Harkrishan public school ਦੀ ਬ੍ਰਾਂਚਾਂ, ਇੰਨੀਆਂ ਬ੍ਰਾਂਚਾਂ Maharaj palace.
ਉਹ ਨਹੀਂ, Majitha road ਪੈਂਦਾ, Majitha road bypass, near Maharaja near Maharaj palace.
ਮੈਂ ਓਨੈਸਟਲੀ ਦੱਸਾਂ,
ਟੋਟਲ ਬ੍ਰਾਂਚਾਂ ਅੰਮ੍ਰਿਤਸਰ ਚ ਸੱਤ ਸੱਤ ਅੱਠ ਬ੍ਰਾਂਚਾਂ ਵਾ।
ਸੱਤ ਅੱਠ, ਮੈਨੂੰ ਲੱਗਦਾ ਸੀ ਕਿ ਤਿੰਨ ਚਾਰ ਬ੍ਰਾਂਚਾਂ, ਪਰ ਮੈਨੂੰ ਅੱਜ ਪਤਾ ਲੱਗਿਆ ਏਡੀਆਂ ਬੱਸਾਂ ਨਾਲ ਬ੍ਰਾਂਚਾਂ ਲਿਖੀਆਂ ਹੋਈਆਂ।
ਇੱਕ ਤੇ ਗੋਲਡਨ ਐਵਨਿਊ ਹੋ ਗਈ, ਇੱਕ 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 ਹੋ ਗਿਆ ਗੋਲਡਨ ਐਵਨਿਊ ਵਾਲਾ, ਇੱਕ ਸਾਡਾ ਹੋ ਗਿਆ, ਇੱਕ ਏਅਰਪੋਰਟ ਰੋਡ ਹੋ ਗਿਆ, ਇੱਕ ਇੱਕ ਰਣਜੀਤ ਐਵਨਿਊ ਹੋ ਗਿਆ, ਇੱਕ ਜੀਟੀ ਰੋਡ ਹੋ ਗਿਆ, ਇੱਕ ਭਗਤਾਂ ਵਾਲਾ ਹੋ ਗਿਆ।
ਹੂੰ ਨਹੀਂ ਤੁਹਾਡਾ ਕਿ ਤੁਸੀਂ ਆਪ ਬਣਾਇਆ? ਨਹੀਂ ਤੁਹਾਡੇ ਤੋਂ ਕੀ ਮਤਲਬ ਤੁਹਾਡਾ?
ਛੇ ਤੇ ਆ ਹੋ ਗਏ, ਸੱਤਵੀਂ ਕਿਹੜੀ ਹੈ ਬ੍ਰਾਂਚ ਭਲਾ?
ਵਾਓ, ਇੰਨੀ ਸਫਾਈ।
ਪਤਾ ਨਹੀਂ, ਮਤਲਬ ਵੱਧ ਹੀ ਆ।
ਠੀਕ ਹੈ, ਤੁਸੀਂ ਕਹਿ ਤਾ ਸੀ ਮੰਨ ਲੈਂਦੇ ਹਾਂ।
ਇੱਕ ਸੁਰ ਸਿੰਘ ਵੀ ਹੈਗੀ ਆ, ਇੱਕ ਜਸਬਾਲ ਹੈਗੀ ਆ, ਪਤਾ ਨਹੀਂ ਕਿੰਨੀਆਂ ਕੁ ਬ੍ਰਾਂਚਾਂ ਬਥੇਰੀਆਂ ਆ।
ਤੁਸੀਂ ਪ੍ਰਮੋਸ਼ਨ ਕਰਦੇ ਪਏ ਆ ਆਪਣੇ ਸਕੂਲ ਦੀ। ਬ੍ਰਾਂਚਾਂ ਵੀ ਜਿਹੜਾ ਲਾਗੇ ਪਾਸੇ ਹੈਗਾ ਉਹ ਪੜ੍ਹ ਲਓ ਜਾ ਕੇ, ਹਨਾ।
ਆਹੋ।
ਆਹ ਕਿਹੜੀ ਘੁਰਨੀ ਆ ਓਏ?
ਇੱਥੇ ਇਹਦੇ ਸ਼ਸਤਰ ਰੱਖੇ ਹੁੰਦੇ ਆ।
ਗੁਫਾ, ਵਾਓ।
Hello guys, welcome back to channel.
ਆਓ ਸਹੀ ਦਿਖਾਵਾ ਤੁਹਾਨੂੰ ਅੰਦਰ ਆਓ।
ਓ
ਰਹਿਣ ਦੋ, ਥੱਲੇ ਨਾ ਵਿਖਾਓ, ਬੜਾ ਜ਼ਿਆਦਾ ਹੀ ਹੋਊਗਾ।
ਨਹੀਂ, ਹੁਣ ਮੈਂ ਜਾਊਂਗੀ, ਹੁਣ ਮੈਂ ਪੱਕਾ ਜਾਊਂਗੀ। ਓ ਓ ਮਾਈ ਗॉड, ਮੈਂ ਆਪ ਹੀ ਵੱਜਣ ਡਈ ਆ।
ਕਿੱਥੇ ਪਏ ਸ਼ਸਤਰ?
ਸ਼ਸਤਰ ਰੱਖ ਦਿੰਦੇ ਆ ਉੱਥੇ।
ਓਹੋ, ਇਹ ਆ ਕੀ ਯਾਰ, ਮੱਛੀਆਂ ਮੁੱਛੀਆਂ ਫੜਦੇ ਹੋ?
ਰੱਖਦੇ ਆ
ਨਹੀਂ, ਉਹ ਤਾਂ ਜਾਲ ਆ।
ਸ਼ਸਤਰ ਰੱਖੇ ਗਏ ਆ ਭਾਈ।
ਨਹੀਂ ਯਾਰ, ਕਿੰਨੇ ਸੋਹਣੇ ਲੱਗਦੇ ਜੀ।
ਵਾਓ, ਬਹੁਤ ਸੋਹਣੇ।
Hello guys.
Hello guys, please ਸ਼ੱਕਰਪਾਰਾ to my channel.
guys
ਇੱਕ ਵਾਰੀ ਹੋ ਜੇ ਯਾਰ।
ਨਹੀਂ ਨਹੀਂ, ਉਹ ਨਹੀਂ
ਨਹੀਂ, ਹੋ
ਕਹਿ ਦੇ ਕਹਿ ਦੇ
ਜ਼ਿਆਦਾ, ਉਹ
ਜੇ, ਹੋ ਜੇ।
ਕਹਿ ਦੇ ਕਹਿ ਦੇ ਕਹਿ ਦੇ।
ਜ਼ਿਆਦਾ ਲੈਣਾ। ਕਿੰਨੇ ਸਬਸਕ੍ਰਾਈਬਰ ਕਿੰਨੇ ਤੁਹਾਡੇ ਆਏ?
ਮੈਨੂੰ ਆਪ ਨੀ ਪਤਾ ਵੈਸੇ।
ਨਹੀਂ,
ਦਸ ਹਜ਼ਾਰ ਹੈਗੇ,
ਸੁੱਖ
ਪਹਿਲਾਂ ਵੇਖੋ, ਉਹ ਤੋਂ ਮੈਂ ਗੱਲ ਲਾਉਂਦਾ।
ਦਸ ਹਜ਼ਾਰ ਹੈਗੇ।
ਨਹੀਂ, ਸੁੱਖ ਨਾਲ ਦਸ ਹਜ਼ਾਰ ਹੋ ਗਏ ਆ।
ਉਹ ਨਹੀਂ, ਸੁੱਖ ਨਾਲ ਦਸ ਹਜ਼ਾਰ।
ਨਵੇਂ ਸਾਲ ਤੇ ਗਿਫਟ ਮਿਲਿਆ ਮੈਨੂੰ YouTube ਵੱਲੋਂ।
ਹੈਲੋ ਗਾਇਸ, ਮੇਰੇ ਦਸ ਹਜ਼ਾਰ ਸਬਸਕ੍ਰਾਈਬਰ ਹੋ ਗਏ। ਹੁਣ ਮੇਰਾ ਚੈਨਲ ਮਨੀ ਵਾਈਜ਼ ਹੋ ਗਿਆ ਵਾ, ਤੁਹਾਨੂੰ ਮੈਨੂੰ ਪੈਸੇ ਵੀ ਹੁੰਦੇ ਆ।
ਮਨੀ ਹਾਈਸਟ ਨਹੀਂ ਹੁੰਦਾ ਮਾਮਾ,
ਉਹ ਮਨੀ ਵਾਈਜ਼ ਕਿਹਾ ਮੈਂ।
ਮਨੀ ਵਾਈਜ਼
ਮਨੀ ਵਾਈਜ਼ ਵੀ ਨਹੀਂ ਹੁੰਦਾ।
ਉਹ ਭਰਾ ਵੇਖੀ ਨੀ ਉਹ ਤੂੰ ਆ ਰੱਖ ਗਿਆ ਨਹੀਂ, ਮੇਰੀ ਸੱਸ ਨਹੀਂ ਵੇਖਿਆ।
ਉਹਨੇ ਕਹਿਤਾ ਤੇ ਮਤਲਬ ਹੋ ਸਕਦਾ ਵਾ।
ਤੂੰ ਮੇਰਾ ਪੁੱਤ ਰੱਖ ਕੇ ਆ ਜਾ ਭਾਈ, ਮੋਨੇਟਾਈਜ਼ ਹੁੰਦਾ ਵਾ
ਉਹ ਮੈਨੂੰ ਸੱਚੀ ਨਹੀਂ ਪਤਾ ਯਾਰ।
ਨਹੀਂ ਆਦਾ ਉਹ ਯਾਰ, ਤੈਨੂੰ ਨਹੀਂ ਮੈਂ ਸ਼ੱਕਰ ਪਾਰਾ ਨਾ, ਇਹ ਮੈਂ ਮਨੀ ਵਾਈਜ਼ ਵੀ ਹੋ। ਨਹੀਂ, ਮੈਂ ਸੱਸ ਕੁੱਟ ਨਹੀਂ ਵੇਖੀ ਤੂੰ?
ਓਹ
ਚੈਨਲ, ਮੋਨੇਟਾਈਜ਼ ਹੁੰਦਾ ਵਾ।
ਨਹੀਂ, ਮੈਂ ਓਨੈਸਟਲੀ ਦੱਸਾਂ, ਮੈਨੂੰ ਨਹੀਂ ਪਤਾ ਲੱਗਾ ਕਿ ਮੋਨੋਟਾਈਜ਼ ਕਹਿਣਾ ਚਾਹੁੰਦਾ ਆ।
ਅੱਛਾ
ਉਹ ਨਹੀਂ, ਉਹ ਤੁਸੀਂ ਮੇਰੀ ਗੱਲ ਨਹੀਂ ਸੁਣੀ। ਹੁਣ ਮੈਂ ਫਿਲਮ ਖਾਵਾਂ, ਉਹਦੀ ਆ ਗਿਆ ਉਹਨੇ।
ਇਕੱਠੇ ਵੇਖਣ ਜਾਵਾਂਗੇ। ਤੂੰ ਉਹ ਰੱਖ ਕੇ ਆ, ਸਮਾਨ ਰੱਖ, ਸਮਾਨ ਰੱਖ ਪਹਿਲਾਂ।
ਮੈਂ ਵੇਖ ਲਈ ਆ।
ਚੱਲ ਮੇਰਾ ਪੁੱਤ।
ਉਹ ਦੁਬਾਰਾ ਪੈਸੇ ਕਿਉਂ ਵੇਸਟ ਕਰੇ?
ਉਹ ਭਰਾ, ਮੇਰੇ ਕੋਲ ਸਬਸਕ੍ਰਿਪਸ਼ਨ ਹੈਗੀ, ਉਹਦੇ 'ਚ ਸਭ ਤੋਂ ਹੀ ਆ।
ਆਏ ਮੁੰਡੇ ਨੇ ਪੈਸੇ ਖਰਚੇ ਪਹਿਲਾਂ ਹੀ
ਆਈ ਨਾ, ਹੁਣ ਇਹਦੀ ਸਬਸਕ੍ਰਿਪਸ਼ਨ ਲੈ ਕੇ ਵੇਖਣੀ ਆ।
ਫ੍ਰੀ ਚ।
ਆਹੋ, ਆ ਗਿਆ, ਆ ਗਈ।
ਕੀ
ਪੈਸੇ ਮੇਰੇ ਤੇ ਭਰਾ, ਮੈਂ ਟੀਵੀ ਵਾਸਤੇ ਵੀ।
ਵਾਓ, ਪੱਕੇ ਟਕਸਾਲੀਏ।
ਤੇ ਕੀ ਹੁਣ ਮੈਂ ਤੇਰੇ ਮੇਰੇ ਕੋਲ ਪੈਸੇ ਲਏਗਾ ਤੇ
ਭਰਾ, ਤੇਰੇ ਕੋਲ ਲੈਣੇ ਆ। ਭਰਾਵਾਂ ਕੋਲ ਫਿਰ ਪੈਸੇ ਲਈ ਦੇ।
ਆਹ ਆ ਕੀ ਕਿਹੜਾ
ਪੈਸੇ ਨਹੀਂ ਲਈਦੇ, ਸਿੱਧੀ ਜ਼ਿੰਮੇਵਾਰੀ ਪਾਈ ਦੀ ਪਾਈ ਹੈ ਤਾਂ ਸਾਰਾ ਖਰਚਾ ਤੂੰ ਚੱਕਣਾ ਹੀ।
ਲੈ ਹੁਣ ਭਰਾਵਾਂ
ਸਕੂਲ ਨੂੰ ਟਾਟਾ ਬਾਏ ਬਾਏ। ਪਹਿਲੀ ਵਾਰੀ ਮਿਲੀ ਤੇ ਆਖਰੀ ਵਾਰੀ ਤਾਂ ਪਤਾ ਨਹੀਂ ਕਹਿ ਸਕਦੇ।
ਓਏ ਨਾ
ਅੱਛਾ, ਸਭ ਤੋਂ ਰੌਣਕੀ ਬੰਦਾ ਜਿਹੜਾ ਹਾਲੇ ਤੱਕ ਮੈਨੂੰ ਇੱਥੇ ਮਿਲਿਆ ਨਾ। ਉਹ ਮੈਂ ਸਾਰਾ ਦਿਨ ਕੱਢ ਲਿਆ, ਮੈਨੂੰ ਪਰ ਇਹਦਾ ਨਾਮ ਨਹੀਂ ਪਤਾ। ਨਾਮ ਕੀ ਹੈ ਵੈਸੇ ਤੇਰਾ?
ਮਨ ਨੂੰ ਸਿੰਘ।
ਮਾਨਨੂਰ ਸਿੰਘ।
ਮਨਨੂਰ ਸਿੰਘ, ਵਾਓ, ਵਧੀਆ ਨਾਮ। ਕਿਹੜੀ ਕਲਾਸ 'ਚ ਪੜ੍ਹਦਾ?
ਟੈਂਥ।
ਟੈਂਥ 'ਚ। ਅੱਗੇ ਕੀ ਕਰਨਾ
ਭਾਈ, ਦੋ ਕੁ ਮਹੀਨੇ ਤੁਸੀਂ ਰੌਣਕਾਂ ਵੇਖੋ, ਬਾਅਦ 'ਚ ਫਿਰ ਪੜ੍ਹਨਾ ਦੇ ਪਾਸੇ ਜਾ।
ਫੇਰ? ਹਾਂ, ਬੋਰਡ ਦੀ ਕਲਾਸ ਹੈ ਨਾ, ਵੈਸੇ ਵੀ ਮੈਂ ਸਮਝ ਸਕਦੀ, ਬਹੁਤ ਸਟ੍ਰੈਸ ਹੁੰਦਾ ਬ్రో। ਬੱਚਿਆਂ ਨੂੰ ਨਾ ਅੱਧਾ ਪੜ੍ਹਾਈ ਨਹੀਂ ਮਾਰਿਆ ਹੁੰਦਾ ਵਾ ਉਦਾਂ ਭਾਵੇਂ।
ਹਾਲੇ ਤੱਕ ਤਾਂ ਸਟ੍ਰੈਸ ਮੈਡਮਾਂ ਕਹਿੰਦੀ ਦੇ ਲੋ, ਹੁਣ ਲੈ ਲਾ
ਕੀ
ਮੈਡਮ ਕਹਿੰਦੀ ਲੈ ਲਓ ਸਟ੍ਰੈਸ, ਲੈ ਲਓ।
ਸਟ੍ਰੈਸ।
ਮੈਡਮ ਕਹਿੰਦੀ ਲੈ ਲਓ ਸਟ੍ਰੈਸ, ਅਸੀਂ ਲੈ ਲਾਂਗੇ।
ਇਹ ਇਹਨੂੰ ਇਹਨੂੰ ਸਟ੍ਰੈਸ ਪਤਾ ਕਿਸ ਗੱਲ ਦਾ ਹੁੰਦਾ? ਕਿ ਇਹਨੂੰ ਪੜ੍ਹਾਈ ਦਾ ਸਟ੍ਰੈਸ ਨਹੀਂ ਹੁੰਦਾ, ਇਹਨੂੰ ਇਸ ਗੱਲ ਦਾ ਸਟ੍ਰੈਸ ਹੁੰਦਾ।
ਵਾਓ, ਸਟ੍ਰੈਸ ਨਹੀਂ ਆ ਰਿਹਾ, ਇਸ ਗੱਲ ਦਾ ਸਟ੍ਰੈਸ ਹੈ। ਇਹ ਵੀ ਵੈਸੇ ਕਿਸੇ ਕਿਸੇ ਨੂੰ ਹੀ ਹੋ ਸਕਦਾ ਯਾਰ, ਕਿੱਡੀ
ਇਹ ਸਟ੍ਰੈਸ ਵੀ ਕਹੇਗੇ
ਨਹੀਂ, ਸਾਡੇ ਸਾਰੇ ਟੋਲੇ ਨੂੰ ਆ।
ਅਣਮੁੱਲੀ ਗੱਲ ਆ।
ਢੋਲੇ ਨੂੰ
ਅੱਛਾ, ਕਿ ਸਟ੍ਰੈਸ ਨਹੀਂ ਆਉਂਦੇ, ਪੜ੍ਹਾਈ ਪੜ੍ਹਨ ਨੂੰ ਦਿਲ ਨਹੀਂ ਕਰਨ ਦਿਆ।
ਫੀਲ ਜੀ ਨਹੀਂ ਆਉਂਦੀ ਅੰਦਰੋਂ, ਗੁੱਡ ਵਾਈਬਸ ਨਹੀਂ ਆਉਂਦੇ ਆਪ
ਪੜਨ ਦਾ
ਜਦੋਂ ਪੇਪਰ ਸਿਰ ਦੇ
ਯਾਰ।
ਗੁੱਡ ਵਾਈਬ।
ਉੱਤੇ ਆ ਗਏ ਨਾ ਵੀ ਕੱਲ ਸਵੇਰ ਨੂੰ ਪੇਪਰ, ਫਿਰ ਸ਼ਾਇਦ ਵਾਈਬਸ ਆ ਜਾਣ ਤੁਹਾਨੂੰ ਇਹੋ ਜਿਹੀ ਆ।
ਅੱਧਾ ਘੰਟਾ ਪੜ੍ਹ ਕੇ ਨਾ ਪੇਪਰ ਦੇਣ ਚੱਲ ਜਾਣਾ ਵਾ ਇਹਨੇ। ਤੇ ਮੁੰਡਾ ਇੰਟੈਲੀਜੈਂਟ ਪਤਾ ਕਿੰਨਾ ਵਾ, ਇੱਕ ਵਾਰੀ ਪੜ੍ਹ ਕੇ ਯਾਦ ਕਰ ਜਾਂਦਾ ਸਭ ਕੁਝ ਇਹਨੂੰ।
ਵਾਓ, ਕਹਾਂ ਸੇ ਲਾਤੇ ਹੋਏ ਸਭ ਰੇਨ। ਚਲੋ ਭਾਈ, ਚੱਲੇ ਅਸੀਂ ਵਾਪਸ।
ਰੱਬ ਨੇ ਬੜਾ ਸਪੈਸ਼ਲ ਭੇਜਿਆ ਹੈ।
ਕੀ?
ਰੱਬ ਨੇ ਸਪੈਸ਼ਲੀ ਮੇਡ ਕੀਤਾ ਸੀ।
ਤੇ ਨਹੀਂ ਵੀਰ, ਤੂੰ ਕਿੱਧਰ ਗੱਡੀ 'ਚ ਬਹਿ ਗਿਆ ਵਾ?
ਮੈਨੂੰ ਛੱਡ ਕੇ ਨਾ ਤੂੰ ਤੇਲ ਪਵਾ ਦੇਣਾ ਭਰਾ ਮੈਂ।
ਤੂੰ ਐਵੇਂ ਤੂੰ ਮੁਫਤ 'ਚ ਬਹਿ ਗਿਆ ਗੱਡੀ 'ਚ।
ਓਏ ਓਏ, ਇੱਕ ਮਿੰਟ, ਕੀ ਕਿਹਾ?
ਤੇਲ
ਤੇਲ ਪਵਾ ਦੇਣਾ।
ਹਾਂ, ਬਸ ਇਹ ਪਵਾ ਦੀ ਉਹਨੂੰ,
ਚਲੋ ਜੀ।
ਕਿੰਨਾ ਪਾਏਗਾ?
ਸੌ ਦਾ ਇਹਨਾਂ ਕੁ ਮੇਰਾ ਲੱਗਣਾ ਆਈ।
ਜਿੱਥੇ ਕਹੇਗਾ ਫਿਰ ਚੱਲ ਜਾ।
ਨਹੀਂ, ਅਸੀਂ ਸੌ ਦੇ ਵਿੱਚ ਦਰਬਾਰ ਸਾਹਿਬ ਲਾਗੇ ਲੈ ਜਾਣਾ ਵਾ, ਆਪਾਂ ਉੱਥੇ ਜਾਣਾ ਹੁਣ।
ਸੌ ਚ ਸੌ ਚੱਲ ਜੂ ਗੱਡੀ।
ਅਸੀਂ ਮੈਨੇਜ ਕਰ ਲੈਂਦੇ ਹੁੰਦੇ, ਧੱਕਾ ਮਾਰ ਲਾਂਗੇ, ਫੇਰ ਕੀ ਆ।
ओ कैसी बातें कर रहे हो यार,
ਟੋਇੰਗ ਵੀ ਲੈ ਗਏ ਆਪਾਂ।
धक्का लगाओगे अब।
ਇਧਰ ਨੂੰ ਲੱਤ ਵੀ ਨਹੀਂ ਲੱਗਣੀ। ਬਾਏ ਬਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਜ਼ਰੂਰ ਮਿਲਾਂਗੇ।
ਚਲੋ ਮਿਲਾਂਗੇ ਕਿਸੇ ਹੋਰ ਦਿਨ।
ਚਲੋ ਵੀ ਛੋਟਾ ਭਾਈ ਵੀ ਚੱਲ ਗਿਆ, ਹੁਣ ਰਹਿ ਗਏ ਆਪਾਂ। ਹੁਣ ਆਪਾਂ ਚੱਲੇ ਹਾਂ ਦਰਬਾਰ ਸਾਹਿਬ ਫੇਰ ਤੋਂ।
ਹੁਣ ਵੱਡੇ ਵੱਡੇ ਭਾਈ, ਵੱਡੇ ਵੱਡੇ ਭਾਈ ਰਹਿ ਗਏ ਆ।
ਛੋਟੇ ਭਾਈ ਜਾ ਚੁੱਕੇ ਨੇ, ਵੱਡੇ ਵੱਡੇ ਰਹਿ ਗਏ।
ਦੋਸਤੋ ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਤੇਗਵੀਰ ਕੌਰ ਤੇ ਗਲਾ ਖਰਾਬ ਹੋਣ ਕਰਕੇ ਮੇਰੀ ਆਵਾਜ਼ ਥੋੜ੍ਹੀ ਚੇਂਜ ਹੋ ਗਈ ਆ।
ਕੀ ਹਾਲ ਹੈ ਤੇਗ ਵੀ ਠੀਕ ਹੋ?
ਤੇ ਹਾਂਜੀ ਹਾਂਜੀ ਵੀਰੇ, ਮੈਂ ਠੀਕ ਹਾਂ ਜੀ।
ਤੇਰੀ ਆਵਾਜ਼ ਜਮਾਂ ਹੀ ਸਨੀ ਵਰਗੀ ਹੋਈ ਪਈ।
ਨਹੀਂ ਨਹੀਂ, ਮੇਰੀ ਆਵਾਜ਼ ਥੋੜ੍ਹੀ ਖਰਾਬ ਹੋ ਗਈ ਰੇਸ਼ੇ ਕਰਕੇ ਹੀ।
ਉਹ ਵੀ ਤੇਰੇ ਵਰਗੀ ਲੱਗਣ ਲੱਗ ਗਈ।
ਹੋਰ ਭਾਈ ਠੀਕ ਹੋ ਵੀਰੇ?
ਬਾਬਾ ਜੀ ਦੀ ਬਿਰਤੀ ਲੱਗ ਗਈ, ਬਿਰਤੀ ਲੱਗੀ ਬਾਬਾ ਜੀ।
ਵਾਹ ਜੀ।
ਕੀ ਹੋਇਆ?
ਹਾਂਜੀ, ਤੁਸੀਂ ਠੀਕ ਹੋ ਜੀ? ਤੁਸੀਂ ਇੱਥੇ ਕਿੰਨੇ ਵਜੇ ਆਏ ਹੋ?
ਹਾਂਜੀ, ਮੈਂ ਤੇ ਕਿੰਨੇ ਇੱਕ ਵਜੇ ਆਈ ਪੂਰੇ,
ਇੱਕ ਵਜੇ ਆਏ। ਕਿਉਂ ਆਏ ਹੋ ਇੱਥੇ?
ਤਰੀਕ ਵੀ ਦੱਸ ਦੇ, ਵਲੋਗ ਪਤਾ ਨਹੀਂ ਅਗਲੇ ਸਾਲ ਪੈਣਾ।
ਤੁਹਾਨੂੰ ਮਿਲਣ ਆਈ ਸੀ ਯਾਰ। ਸੱਚੀ ਏਦਾਂ ਨਾ ਨਾ ਕਿਹਾ ਕਰੋ।
ਅੱਜ ਤਰੀਕ ਹੈਗੀ ਆ ਜੀ ਚਾਰ ਜਨਵਰੀ,
ਚਾਰ ਜਨਵਰੀ।
ਚਾਰ ਜਨਵਰੀ, ਨਵਾਂ ਸਾਲ ਅੰਗਰੇਜ਼ਾਂ ਦਾ।
ਇੱਕ ਵੱਜ ਕੇ ਅਠੱਤੀ ਮਿੰਟ ਹੋ ਚੁੱਕੇ ਨੇ। ਨਾਲ ਹੈਗੇ ਲਾਡੀ ਜੀ, ਨਾਲ ਹੈਗੇ ਕਿਲਵੇ ਦੀ ਬੋਤਲ। ਹਾਂਜੀ, ਤੇ ਅਸੀਂ ਬੈਠੇ ਆ ਇੱਥੇ ਕੈਫੇ ਕਾਫੀ ਬੀਨ ਦੇ ਮੂਹਰੇ। ਹਾਂਜੀ, ਤੁਸੀਂ ਇਹ ਦੱਸੋ ਪਹਿਲਾਂ ਕੀ ਕਰਨ ਆਏ ਹੋ?
ਤੁਹਾਨੂੰ ਮਿਲਣਾ ਹੀ
ਸਾਨੂੰ ਭਾਈ ਮਿਲ ਲਏ ਜੀ।
ਆ। ਹੁਣ ਇਹਨੇ ਕਹਿਣਾ ਜਾਓ,
ਹਾਂਜੀ, ਮੈਂ ਤਾਂ ਕਹਿ ਨਹੀਂ ਜਾਓ। ਅੱਛਾ, ਇਹਨਾਂ ਨੂੰ
ਤੁਸੀਂ ਕਹਿਣ ਲੱਗੇ
ਤੈਨੂੰ
ਪਤਾ ਹੁੰਦਾ ਵਾ,
ਸੀ।
ਆਪ ਨੂੰ ਅਕਲ ਚਾਹੀਦੀ ਹੈ।
ਇਹਨਾਂ ਨੂੰ ਪਤਾ ਹੁੰਦਾ ਇਹਨਾਂ ਨਾਲ ਹੁੰਦਾ ਕੀ ਐਕਚੁਅਲ ਦੇ ਵਿੱਚ, ਤਾਂ ਹੀ ਇਹ ਕਹਿੰਦੇ ਵੀ ਹਾਂ ਸਾਨੂੰ ਵੀ
ਮੈਂ ਜਾਣਦੀ ਆ ਨਾ ਤੁਹਾਨੂੰ ਕਿ ਮੈਨੂੰ ਅੱਗੋਂ ਕਿਹੜਾ ਸੁਣਨ ਨੂੰ ਮਿਲਣਾ ਆ।
ਐਚ ਕੋਲ ਦੇ ਵਿੱਚ
ਐਕਚੁਅਲ ਐਕਚੁਅਲ ਦੇ ਸਪੈਲਿੰਗ ਹੋ ਜਾਣ ਇੱਕ ਵਾਰੀ।
ਕਿਹਦੇ?
ਐਕਚੁਅਲ ਦੇ ਸਪੈਲਿੰਗ,
ਉਹ ਕੀ ਹੁੰਦਾ ਵਾ?
ਐਕਚੁਅਲ ਦੇ ਸਪੈਲਿੰਗ ਵੀ ਨਹੀਂ ਆਉਂਦੇ।
ਐਕਚੁਅਲ ਦੇ ਸਪੈਲਿੰਗ ਨਹੀਂ ਆਉਂਦੇ ਜਾ।
ਅੱਛਾ, ਐਕਚੁਅਲ
ਇਹ
ਆਏ ਹਾਏ,
ਬੋਲਣਾ ਤੁਹਾਨੂੰ ਨਹੀਂ ਆਉਂਦਿਆ।
ਸਨੀ ਸਨੀ ਆਕਸਫੋਰਡ ਡਿਕਸ਼ਨਰੀ ਦਾ ਵਰਡ ਹੈ।
ਉਹ ਤੁਸੀਂ ਕਹੋ ਨਾ ਐਚ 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 ਕਹੀ ਜਾਂਦੇ, ਜਿਵੇਂ ਜਿਵੇਂ ਹੁਣ ਮੈਂ ਅੱਗੇ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦੀ ਉਹ ਵਾਲਾ।
ਚਲੋ ਦੱਸੋ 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 ਕੀ ਹੁੰਦੇ ਆ?
ਕੀ ਮੈਨੂੰ ਨਹੀਂ ਪਤਾ, ਤੁਸੀਂ ਮੇਰੀ ਕਰ।
ਮੈਂ ਦੱਸਦਾ, A C T
ਅੱਛਾ, ਹੂੰ,
I N G U L P.
U M G. ਸਹੀ ਬੋਲਿਆ ਨਾ ਮੇਰੇ? ਇਹ ਹੁੰਦੇ ਐਕਚੁਅਲ ਦੇ ਸਪੈਲਿੰਗ, ਇਹਨੂੰ ਕਹਿੰਦੇ ਗੱਲਬਾਤ। ਭਾਜੀ ਬੜੇ ਉਦਾਸ ਬੈਠੇ
ਬਹੁਤ ਵਧੀਆ।
ਉੱਠ ਕੇ ਉੱਠ ਕੇ ਭਾਈ, ਉੱਠ ਕੇ, ਵਾਹ ਜੀ ਵਾਹ।
ਆ। ਭਾਜੀ ਕੀ ਚੱਕਰ?
Good ਮਾਰਨਿੰਗ।
ਮਾਰਨਿੰਗ।
ਕਾਫੀ ਕੁਫੀ ਮੰਗਾਈਏ? ਆ ਲਓ ਭਾਜੀ, ਮੂੰਹ ਧੋ ਲਓ ਆਪਣਾ, ਲਓ
ਜੁਗਨੀ ਸਾਹਿਬ ਦਾ ਪਾਠ ਕਰ ਲਿਆ ਬੈਠੇ ਬੈਠੇ। ਸੱਚੀ ਤੋਂ ਡਾਲਾ ਆ ਪਿਆ।
ਮੂੰਹ ਧੋ ਲਓ।
ਬੋਤਲ ਪਕੜੋ ਲੈ। ਓਹੋ, ਲੋਕੇਸ਼ਨ। ਅੱਛਾ, ਇਹ ਕੀ ਫਾਇਦਾ ਇਹਨਾਂ ਦਾ ਲਵਾਇਆ ਦਾ ਜੇ ਚੱਲਣੀ ਨਹੀਂ ਵਿਚਾਰੀਆਂ ਦੇ। ਓਹੋ ਹੋ ਹੋ ਹੋ। ਅੱਛਾ, ਇਹ ਵੀ ਸਾਡੇ ਨਾਲ ਆ ਰਿਹਾ। ਆ ਜਾ ਭਾਈ, ਸੁਣਦਾ ਹੀ ਸੁਣਦਾ ਹੀ। ਚੱਲ ਚੱਲ ਅੱਗੇ। ਨਵਾਂ ਮੈਂਬਰ ਟੀਮ ਦਾ, ਸਾਡੀ ਟੀਮ ਦਾ ਨਵਾਂ ਮੈਂਬਰ ਆਵੇ। ਉਹ ਕਹਿੰਦਾ ਮੈਂ ਵੀ ਨਾਲ ਖਿਚਾਣੀ ਆ। ਓਏ, ਉਹ ਕਹਿੰਦਾ ਮੈਂ ਵੀ ਨਾਲ ਖਿਚਾਣੀ ਆ।
ਤੂੰ ਲਿਖ ਨਾ ਅੱਗੇ ਵਾਲਾ ਮੈਂ ਆ।
ਆ ਗਈ ਮਸ਼ਹੂਰੀ। ਅਸਲ ਸੈਕਰੀਫਾਈਸ, ਸੈਕਰੀਫਾਈਸ ਦੇਖੋ ਕਿਆ ਕਿਆ ਕੁਝ ਕਰਨਾ ਪੜਤਾ ਹੈ ਬ్రో ਸਹੀ ਫੋਟੋ ਵਾਸਤੇ।
ਚੱਲ ਹੁਣ ਸਿੱਧਾ ਹੋ ਜਾ, ਸਿੱਧਾ ਹੋ ਜਾ ਇੱਧਰ। ਏਦਾਂ ਹੀ ਖੜਾ, ਏਦਾਂ ਹੀ ਖੜਾ।
ਹਾਂ,
ਉਹ ਘੈਂਟ ਆ ਰਹੀ ਹੈ। ਹੱਸ ਕੇ ਹੱਸ ਕੇ।
ਅੱਛਾ, ਬਾਕੀ ਛੱਡੋ, ਹੁੱਡੀਆਂ ਚੈੱਕ ਆ ਗਈ ਹੈ ਹੈ ਹੈ।
ਕਿੱਡੇ ਸੁਰ ਨਿਕਲਣ ਦੇ ਦੇ।
ਉਹਨਾਂ ਸਭ ਨੂੰ ਲੁਧਿਆਣੇ ਲਈ ਤੋਰ ਕੇ ਅਸੀਂ ਵੀ ਆਪੋ ਆਪਣੇ ਘਰਾਂ ਲਈ ਤੁਰ ਪਏ ਸੀ। ਅਸੀਂ ਵੀ ਘਰੋਂ ਸਵੇਰ ਦੇ ਨਿਕਲੇ ਪਏ ਸੀ, ਪੰਜ ਸਾਢੇ ਪੰਜ ਵਜੇ ਦੇ ਨਿਕਲੇ ਸੀ ਤੇ ਥੱਕ ਵੀ ਚੁੱਕੀ ਹੋਈ ਸੀ। ਇਸ ਤੋਂ ਬਾਅਦ 'ਚ ਫਿਰ ਅਸੀਂ ਆਪੋ ਆਪਣੇ ਘਰੋਂ ਘਰੀ ਚੱਲ ਗਏ ਸੀ ਤੇ ਹੁਣ ਤੁਸੀਂ ਵੀ ਜਾਓ ਆਪਣੇ ਘਰੋਂ ਘਰੀ। ਮਿਲਦੇ ਰਵਾਂਗੇ ਜੀ ਅਗਲੇ ਵਲੋਗਾਂ 'ਚ। ਸ਼ੱਬਾ ਖੈਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।